ਮੈਂ ਇਕਦਮ ਕਲੀਅਰ ਕਰਨਾ ਚਾਹੁੰਦਾ ਜੋ ਯੂਨੀਵਰਸਿਟੀ ਆ ਉਹ ਸਾਡੇ ਬੱਚਿਆਂ ਦੀ ਮਤਲਬ ਤਿੰਨ ਤਿੰਨ ਪੀੜੀਆਂ ਚਾਰ ਚਾਰ ਪੀੜੀਆਂ ਇਥੋਂ ਪੜ ਕੇ ਗਈਆਂ ਹੀਆਂ ਐ ਪੜ੍ਹ ਰਹੀਆਂ ਤੇ ਅਸੀਂ ਤਾਂ ਉਦੋਂ ਹੀ ਕਿਉਂਕਿ ਕਈ ਗੱਲਾਂ ਪਤਾ ਕੀ ਨੇ ਪੰਜਾਬ ਦੇ ਵਿੱਚ इमोशनल ਨੇ ਜਦੋਂ emotions ਆ ਜਾਂਦੇ ਆ ਫਿਰ ਸਾਰੀਆਂ ਚੀਜ਼ਾਂ ਪਰੇ ਰੱਖਣੀਆਂ ਪੈਂਦੀਆਂ ਚਾਹੇ ਸੁਧਾਰ ਨੇ ਉਹਦੇ ਹੁਣ ਐ ਤਾਂ 35 ਬੰਦੇ ਸਿੰਡੀਗੇਟ ਜਿਹੜੀ ਜਿਹੜੇ ਜਿਹੜੇ ਸੈਨੇਟ ਦੇ 35 ਬੰਦੇ ਪਹਿਲਾਂ ਮੈਂ ਅਸੀਂ ਉਹ ਬਣਾਉਂਦੇ ਸੀਗੇ ਕਿਸੇ ਨਾ ਕਿਸੇ ਨੂੰ ਕਹਿ ਕੇ ਵਾਈਸ ਪ੍ਰੈਜ਼ੀਡੈਂਟ 35 ਬੰਦੇ ਨਾਮਿਨੇਟ ਕਰਦੇ ਸੀ ਹੁਣ ਉਹਨਾਂ ਨੇ ਆਪਣੇ ਘਟਾ ਕੇ ਕੁੱਲ 6 ਕਰ ਲਏ ਸੀ 29 ਉਹਨਾਂ ਦੇ ਵੀ ਘਟ ਗਏ ਸੀ ਪਰ ਕਈ ਗੱਲਾਂ ਐਸੀਆਂ ਜਦੋਂ ਜਦੋਂ ਹੋਰ ਬਹੁਤ ਸੁਧਾਰ ਸੀ 1 ਰੁਪਇਆ ਇਹ ਪੰਜਾਬ ਵਾਲੇ ਜਿਹੜੇ ਉਹ ਦਿੰਦੇ ਨਹੀਂਗੇ ਉਦਾ ਜਿਹੜਾ ਪੱਧਰ ਆ ਬੜਾ ਬੁਰਾ ਹਾਲ ਹੋ ਰਿਹਾ ਉੱਥੇ ਨਵੇਂ ਕੋਰਸਸ ਪੰਜਾਬ ਦੇ ਕਾਲਜਿਸ ਨਹੀਂ ਜਾ ਰਹੇ ਸਾਡੇ ਨਵੇਂ ਪ੍ਰਿੰਸੀਪਲ ਪ੍ਰੋਫੈਸਰਸ ਨਹੀਂ ਲੱਗ ਪਾ ਰਹੇ ਆਪਸ ਵਿੱਚ ਲੜੀ ਭੜੀ ਜਾਂਦੇ ਆ 90 99 ਬੰਦੇ ਪਰ ਸਭ ਦਾ ਗੱਲ ਨਾ ਪਰੇ ਜਦੋਂ ਮੋਸ਼ਨਸ ਆ ਗਏ ਬੱਚੇ ਇਨਵੋਲ ਹੋ ਗਏ ਉਹਨਾਂ ਤੋਂ ਉੱਤੇ ਕੁਛ ਨਹੀਂ ਇੱਕਦਮ ਇਸ ਗੱਲ ਨੂੰ ਕਹਿ ਕੇ ਸਿਰਫ ਉਹ ਵੀ ਇੱਕ ਦੋ ਦਿਨ ਤਾਂ ਲੱਗੇ ਕਿਉਂਕਿ ਬਿਹਾਰ ਇਲੈਕਸ਼ਨ ਚੱਲ ਰਹੀ ਸੀ ਸਾਰੇ ਉੱਧਰ ਗਏ ਸੀ ਮੈਂ ਵੀ ਤਰਨ ਤਰਨ ਸੀ ਨਹੀਂ ਤਾਂ ਉਹ ਇੱਕ ਦੋ ਦਿਨ ਵੀ ਨਹੀਂ ਲੱਗਦੇ ਇਹ emotions ਜਨੂਆਗੇ ਇੱਕ ਮਿੰਟ ਚ ਉਹ ਸਾਰੀਆਂ ਗੱਲਾਂ ਵਾਪਸ ਲਈਆਂ ਗਈਆਂ ਜਿਵੇਂ ਪੁਰਾਣਾ ਸੀ ਉਹ ਕੀਤਾ ਗਿਆ ਹੁਣ ਸਿਰਫ ਇੰਨੀ ਗੱਲ ਹੁਣ VC ਨੇ ਲਿਖ ਕੇ ਭੇਜਦੀ ਚਾਂਸਲਰ ਸਾਹਿਬ ਨੂੰ ਚਿੱਠੀ ਵੀ ਡੇਟਸ ਅਨਾਉਂਸ ਕਰ ਦੋ ਹੁਣ ਡੇਟ ਅਨਾਉਂਸ ਕਰ ਦਾਂਗੇ ਬਸ ਗੱਲ ਖਤਮ ਪਰ ਮੇਰੀ ਬੇਨਤੀ ਆ ਯਾਰ ਮਤਲਬ ਹੁਣ ਮੈਂ ਕਿਸੇ ਨੂੰ ਇਸ ਮੌਕੇ ਤੇ ਕਹਿਨ ਕਿੰਤੂ ਪਰੰਤੂ ਨਹੀਂ ਕਰ ਸਕਦਾ ਕਿਉਂਕਿ ਅਸੀਂ ਸਰਕਾਰ ਚ ਅਸੀਂ ਹਾਲਾਤ ਨੂੰ ਸੰਭਾਲਣਾ ਹੈ ਪਰ ਤੁਸੀਂ ਬੱਚਿਓ ਮੇਰੇ ਜਿਹੜੇ ਉੱਥੇ ਆ ਸਾਰੇ ਤੁਸੀਂ ਬੈਠੇ ਹੋ ਉੱਥੇ ਲੋਕ ਤਾਂ ਦੇਖੋ ਫਿਰ ਕਹਿੰਦੇ ਆ ਜੀ ਇਹ ਸਾਨੂੰ ਕਹਿੰਦੇ ਆ ਸਟੱਫ ਆ ਗਿਆ ਕੈਸੇ ਲੋਕ ਆਏ ਹੋਏ ਸੀ ਉਹਨਾਂ ਦਾ ਕੋਈ ਮਤਲਬ ਸੀ ਐਜੂਕੇਸ਼ਨ ਦਾ ਉਹ ਬੱਚਿਆਂ ਦਾ ਕੋਈ ਫਾਇਦਾ ਕਰਨ ਆਏ ਸੀ ਉੱਥੇ ਜਿੱਥੇ ਵੀ ਚਾਹੇ ਕੋਈ ਆਪਣਾ ਬੁੱਡੇ ਗੰਦੇ ਨਾਲੇ ਦਾ ਮਸਲਾ ਆ ਜਾਏ ਉੱਥੇ ਵੀ ਇਹ ਨੇ ਚਾਹੇ ਕੋਈ ਹੋਰ ਕਿਸੇ ਪਿੰਡ 'ਚ ਕੋਈ ਇਸ਼ੂ ਆ ਜਾਏ ਉੱਥੇ ਵੀ ਇਹ ਪਹੁੰਚ ਜਾਂਦੇ ਮੈਨੂੰ ਦੱਸੋ ਦੱਸਈ ਨਾ ਇਹ ਇਹ ਕੀ ਕੀ ਚਾਹੁੰਦੇ ਕੀ ਨੇ ਇਹ ਤਾਂ ਸਿਰਫ ਅੱਗ ਲਾਉਣਾ ਚਾਹੁੰਦੇ ਆ ਵੀ ਕਿਸੇ ਤਰੀਕੇ ਨਾਲ ਪੰਜਾਬ ਨੂੰ ਅੱਗ ਲੱਗ ਜਾਏ ਪੰਜਾਬ ਦੇਸ਼ ਦਾ ਏ ਦੇਸ਼ ਪੰਜਾਬ ਦਾ ਏ ਇਸ ਕਰਕੇ ਇਹ ਗੱਲਾਂ ਜਿਹੜੇ ਵੀ ਕਰਦੇ ਉੱਥੇ ਆ ਕੇ ਉਹ ਬੜੀਆਂ ਮਾੜੀਆਂ ਨੇ ਯਾਰ ਪੋਜ਼ਿਟਿਵ ਗੱਲ ਕਰੋ ਨਾ ਇਹ ਕਿਉਂ ਪੱਟ ਪੱਟ ਦਾਂਗੇ ਚੱਕ ਦਾਂਗੇ ਉਡਾ ਦਾਂਗੇ ਇਹ ਕੀ ਆ ਆਪਾਂ ਪੜ੍ਹੇ ਲਿਖੇ ਬੰਦੇ ਆ ਯੂਨੀਵਰਸਿਟੀ ਇੱਡੀ ਵੱਡੀ ਆ ਮੈਂ ਤਾਂ ਕਹਿੰਦਾ ਵੀ ਜਦੋਂ ਸਾਡੇ ਨਾਲ ਨੂੰ ਪਤਾ ਲੱਗਿਆ ਸੀ ਇਹ ਗੱਲ ਕੀਤੀ ਕੋਈ ਚਾਰ ਬੰਦੇ ਗੱਲ ਤਾਂ ਕਰਨ ਨਾ ਪਰ ਕੋਈ ਕਿਸੇ ਨੂੰ ਪਤਾ ਹੀ ਨਹੀਂ ਆਪ ਮੇਰੇ ਨਾਲ ਕਈ ਉਹਦੂ ਬਾਤ ਜਿਹੜੇ ਯੂਨੀਵਰਸਿਟੀ ਦੇ ਬੱਚੇ ਜਿਹੜਿਆ ਜਿਹੜੇ ਉਹਨਾਂ ਦੀ ਬਾਡੀ ਸੀ ਬਣੀ ਹੋਈ ਮੇਨ ਉਹ ਕਹਿੰਦੇ ਜੀ ਸਾਡੇ ਵਾਸਤਾ ਕੁਝ ਰਿਹਾ ਹੀ ਨਹੀਂ ਸਾਡੀ ਤਾਂ ਇੱਕ ਸਟੇਜ ਸੀ ਥੌਂ ਥੌਂ ਤੇ ਸਟੇਜਾਂ ਨਾਲੀਆਂ ਆ ਕੇ ਆਪ ਹੀ ਨਾਲ ਬਾਈਕ ਲਿਆਏ ਆਪ ਹੀ ਸਪੀਕਰ ਲਿਆਏ ਕੰਮ ਚੱਕ ਤਾਂ ਸ਼ੁਰੂ ਕਰਤਾ ਕਿਸੇ ਨੇ ਕੋਈ ਘੋੜੇ ਭਜਾਈ ਫਿਰਦਾ ਕੋਈ ਕੁਸ਼ ਕਰਦਾ ਫਿਰਦਾ ਕੋਈ ਖੱਜਰਾ ਲਈ ਕਰਦਾ ਇਹ ਕੋਈ ਹਾਲ ਆ ਇਹ ਕੋਈ ਆਪਾਂ ਕੀ ਚਾਹੁੰਨੇ ਕੀ ਇਸ ਕਰਕੇ ਅਸੀਂ ਬੈਠੇ ਹਾਂ ਕੋਈ ਐਸੀ ਗੰਧ ਨਹੀਂ ਹੁੰਦੀ ਹੁਣ 100% ਮੈਂ ਜਿਵੇਂ ਕਿਹਾ ਵੀ ਡੇਟਸ ਜਿਹੜੀਆਂ ਅਨਾਉਂਸ ਹੋਣਗੀਆਂ ਇਲੈਕਸ਼ਨ ਹੋਏਗੀ ਬਿਲਕੁਲ ਪ੍ਰੋਪਰ ਇਲੈਕਸ਼ਨ ਹੋਏਗੀ ਡੈਮੋਕ੍ਰੈਟਿਕ ਤਰੀਕਾ ਇਹ ਬਿਲਕੁਲ ਐਲਾਨਿਆਂ ਦੇ ਉੱਪਰ